ਗੱਡੀਆਂ ਭਰ ਕੇ ਸਾਰੀ ਪੁਲਿਸ ਵਾਲੇ ਦੁਆਲੇ ਖੜੀ ਆ। ਅਸੀਂ ਡਾਕਾ ਮਾਰ ਰਹੇ ਆ। 3 ਦਸੰਬਰ ਰੱਖਿਆ, ਸ਼ਰੇਆਮ ਬੰਦ ਕਰਾਂਗੇ, ਜੋ ਮਰਜ਼ੀ ਕਰ ਲਿਓ ਯਾਰ।
ਸ਼ਰੇਆਮ ਬੰਦ ਕਰਾਂਗੇ, ਬੰਦ ਕਰਾਂਗੇ।
ਇਹ ਬਹੁਤ ਹੋ ਗਿਆ ਤੁਹਾਡੇ ਚ ਪਰਚਾ ਪਰਚਾ ਦੇ ਦਿਓ, ਗੋਲੀਆਂ ਡਾਂਗਾ ਜੋ ਮਰਜ਼ੀ ਮਾਰ ਲਿਓ ਯਾਰ। ਕਦੇ ਬੁੱਢੇ ਦਰਿਆ ਤੇ ਆ ਕੇ ਖੜ ਕੇ ਦੇਖਿਓ, 10 ਮਿੰਟਾਂ 'ਚ ਬੇਹੋਸ਼ ਹੋ ਕੇ ਡਿੱਗ ਪਾਉਂਗੇ ਓਏ।
ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਅਸੀਂ ਕੋਈ ਲੁਧਿਆਣੇ ਵਾਸੀਆਂ ਨੂੰ ਤੰਗ ਕਰਨ 'ਚ ਇੰਟਰਸਟਡ ਨਹੀਂ, ਬਲਕਿ ਲੁਧਿਆਣੇ ਵਾਲਿਆਂ ਨੂੰ ਮੁਕਤੀ ਦਿਵਾਉਣ 'ਚ ਇੰਟਰਸਟਡ ਹੈ ਇਹ ਪਾਣੀ ਤੋਂ, ਗੰਦੇ ਪਾਣੀ ਤੋਂ, ਕਾਲੇ ਪਾਣੀ ਤੋਂ। ਇਸ ਲਈ ਸਭ ਤੋਂ ਪਹਿਲਾਂ ਅਸੀਂ ਉਹਨੂੰ ਬੰਦ ਕਰਾਂਗੇ, ਫਿਰ ਅਗਲੀਆਂ ਚੀਜ਼ਾਂ ਤੇ ਵਧਾਂਗੇ। ਔਰ ਇਹ ਤਰੀਕ ਹੈ ਤੇ 3 ਦਸੰਬਰ ਸਾਰੇ ਪੰਜਾਬ ਨੂੰ ਆਵਾਹਨ ਕਰ ਰਹੇ ਹਾਂ। ਉਹਦੇ ਲਈ ਅਸੀਂ ਜਥੇਬੰਦਕ ਲੈਵਲ ਤੇ ਸਾਰੇ ਪੰਜਾਬ ਦਾ ਦੌਰਾ ਵੀ ਕਰਾਂਗੇ, ਲੋਕਾਂ ਨੂੰ ਨਾਲ ਲਵਾਂਗੇ ਔਰ 3 ਤਰੀਕ ਨੂੰ ਇੱਥੇ ਵੱਡੇ ਇਕੱਠ ਦੀ ਸ਼ਕਲ 'ਚ ਜਾ ਕੇ ਦਿਨੇ ਇਹਨੂੰ ਬੰਦ ਕਰਾਂਗੇ। ਆਹ ਦੱਸ ਕੇ ਕਰ ਰਹੇ ਹਾਂ ਕਿਉਂ ਇਹ ਪ੍ਰੋਗਰਾਮ ਇੱਕ ਵਾਰੀ ਫੇਰ ਦੱਸਦੇ ਹਾਂ ਬਦਲਿਆ ਕਿਉਂ ਹੈ। ਪਹਿਲਾਂ ਅਸੀਂ ਬੰਨ ਮਾਰ ਦੇਣਾ ਸੀ ਇਸੇ ਜਗ੍ਹਾ ਤੇ ਜਾ ਕੇ, ਅਸੀਂ ਉਹਦੀ ਰਿਹਰਸਲ ਵੀ ਕਰ ਲਈ ਸੀ, ਪਰ ਜਦੋਂ ਇਹਨਾਂ ਦਾ ਆਰਡਰ ਆਇਆ, ਜਦੋਂ ਸਾਡੀਆਂ ਸਹਿਯੋਗੀ ਜਥੇਬੰਦੀਆਂ ਨੇ ਕਿਹਾ ਕਿ ਹੁਣ ਜਦੋਂ ਇਹ ਵੇਹਨੇ ਕਰਦੇ ਆ ਪੰਜਾਬ ਗਵਰਨਮੈਂਟ ਕਿ ਨਹੀਂ, ਜਦ ਕਿ ਆਰਡਰ ਹੋ ਚੁੱਕਿਆ, ਨੈਸ਼ਨਲ ਪੋਲਿਊਸ਼ਨ ਬੋਰਡ ਕਹਿ ਚੁੱਕਿਆ, ਪੰਜਾਬ ਪੋਲਿਊਸ਼ਨ ਬੋਰਡ ਕਹਿ ਚੁੱਕਿਆ ਕਿ ਇਹਨੂੰ ਬੰਦ ਕਰੋ, ਜੇ ਫੇਰ ਵੀ ਬੰਦ ਨਹੀਂ ਕਰਨਗੇ ਤਾਂ ਫੇਰ ਭਾਈ ਅਸੀਂ ਲੋਕਾਂ ਨੂੰ ਨਾਲ ਲੈ ਕੇ ਚਿੱਟੇ ਦਿਨ ਇਹਨੂੰ ਬੰਦ ਕਰਾਂਗੇ। ਲੱਖੇ ਤੁਸੀਂ ਵੀ ਕਹਿ ਦਿਓ ਕੁਛ।
ਮਾੜਾ ਪਾਸੇ ਹੋ ਜਾਓ, ਮੈਨੂੰ ਮਾੜਾ ਗੁੱਸਾ ਚੜਿਆ ਬਾਈ, ਇੱਧਰ ਨੂੰ ਹੋਈ ਬਾਈ, ਆਹ ਥੱਲੇ ਨੂੰ ਕਰਨੀ ਬਾਈ।
ਆ ਜਾ।
ਗੱਡੀਆਂ ਭਰ ਕੇ ਸਾਰੀ ਪੁਲਿਸ ਵਾਲੇ ਦੁਆਲੇ ਖੜੀ ਆ। ਅਸੀਂ ਡਾਕਾ ਮਾਰ ਰਹੇ ਆ, ਕਤਲ ਕਰ ਰਹੇ ਆ, ਚਿੱਟਾ ਵੇਚ ਰਹੇ ਆ। ਚਿੱਟਾ ਵੇਚਣ ਵਾਲੇ ਸ਼ਰੇਆਮ ਵੇਚ ਰਹੇ ਆ, ਸ਼ਰੇਆਮ ਇੱਥੇ ਡਾਕੇ ਵੱਜਦੇ ਆ, ਚੋਰੀਆਂ ਹੁੰਦੀਆਂ, ਲੁੱਟਾਂ ਹੁੰਦੀਆਂ, ਰੋਜ਼ ਕਤਲ ਹੁੰਦੇ ਆ। ਆਹ ਫੜੇ ਨਹੀਂ ਜਾਂਦੇ ਪੁਲਿਸਾਂ ਤੋਂ, ਆਹ ਸਰਕਾਰਾਂ ਤੋਂ। ਇੱਥੇ ਸਾਡੀ ਪ੍ਰੈਸ ਕਾਨਫਰੰਸ ਰੋਕਣ ਲਈ ਆਏ ਆ। ਕੱਲ ਦਾ ਸਾਡੇ ਆ ਖੜਾ ਕੁਲਦੀਪ ਸਿੰਘ ਖਹਿਰਾ ਜੀ, ਡੀਸੀਪੀ ਲੁਧਿਆਣਾ ਬੁਲਾ ਕੇ ਕਹਿ ਰਿਹਾ ਪ੍ਰੈਸ ਕਾਨਫਰੰਸ ਨਹੀਂ ਕਰਨ ਦੇਣੀ।
ਅੱਗੇ ਆਓ।
ਕਿਉਂ ਬਈ, ਅਸੀਂ ਮਾੜਾ ਕਰ ਰਹੇ ਆ? ਆਹ ਲੋਕ ਮਰ ਗਏ, ਸਾਰਾ ਦੱਖਣੀ ਮਾਲਵਾ ਯਾਰ, ਜ਼ਹਿਰਾਂ ਪਾ ਕੇ ਤੁਸੀਂ ਮਾਰਤੇ। 40 ਸਾਲ ਤੋਂ ਪਾਈਆਂ ਦਰਿਆਵਾਂ ਜ਼ਹਿਰਾਂ ਤੁਸੀਂ। 9 ਕਰੋੜ ਲੀਟਰ ਪਾਣੀ, ਜਿਵੇਂ ਬਾਈ ਅਮਿਤੋਜ ਨੇ ਕਿਹਾ, 9 ਕਰੋੜ ਲੀਟਰ ਪਾਣੀ ਰੋਜ਼ ਦਾ ਪੈਂਦਾ, ਰੋਜ਼ ਦਾ।
ਹਰ ਰੋਜ਼ ਪਾਈਦਾ,
ਉਹ ਮਰ ਗਏ ਸਾਰੇ ਇੱਥੇ ਕਾਲੇ ਪੀਲੀਏ ਨਾਲ, ਕੈਂਸਰ ਨਾਲ, ਹੱਡੀਆਂ ਦੇ ਰੋਗ, ਚਮੜੀ ਦੇ ਰੋਗ, ਜਵਾਕ ਮਰ ਚੱਲੇ ਸਾਡੇ ਯਾਰ। ਨਹੀਂ ਬੈਠਣ ਦੇਵਾਂਗੇ ਅਸੀਂ, ਕਾਨਫਰੰਸ ਨਹੀਂ ਕਰਨ ਦਾ, ਅਸੀਂ ਐਲਾਨ ਕਰਦੇ ਆਂ ਅੱਜ। ਪੁਲਿਸ ਨੂੰ ਵੀ ਕਹਿੰਦੇ ਆ, ਸਰਕਾਰ ਨੂੰ ਵੀ ਕਹਿੰਦੇ ਆ ਵੀ ਅਸੀਂ 3 ਦਸੰਬਰ ਰੱਖਿਆ, ਸ਼ਰੇਆਮ ਬੰਦ ਕਰਾਂਗੇ, ਜੋ ਮਰਜ਼ੀ ਕਰ ਲਿਓ ਯਾਰ।
ਸ਼ਰੇਆਮ ਬੰਦ ਕਰਾਂਗੇ, ਬੰਦ ਕਰਾਂਗੇ।
ਇਹ ਬਹੁਤ ਹੋ ਗਿਆ ਤੁਹਾਡੇ ਚ ਪਰਚਾ ਪਰਚਾ ਦੇ ਦਿਓ, ਗੋਲੀਆਂ ਡਾਂਗਾ ਜੋ ਮਰਜ਼ੀ ਮਾਰ ਲਿਓ ਯਾਰ, ਆਵਾਂਗੇ। ਇਹ 3 ਦਸੰਬਰ ਕਿਉਂ ਰੱਖੀ ਹੈ ਵੀ ਸੁਣ ਲਓ।
ਅਸੀਂ ਜਿੱਦੇ ਐਲਾਨ ਕੀਤਾ ਨਾ ਵੀ 1 ਤਰੀਕ ਨੂੰ ਇੱਥੇ ਬੈਠਾਂਗੇ, ਅਗਲੇ ਦਿਨ ਐਲਾਨ ਹੁੰਦਾ ਸਰਪੰਚੀ ਦੀਆਂ ਚੋਣਾਂ ਦਾ। ਬਹੁਤ ਬੰਦਿਆਂ ਦੇ ਫੋਨ ਆਉਂਦੇ ਆ ਸੱਜਣਾਂ ਦੇ, ਕਹਿੰਦੇ ਬਾਈ ਯਾਰ ਚੋਣਾਂ ਆ ਗਈਆਂ, ਉਲਝੇ ਹੋਏ ਆ, ਕੋਈ ਕਹਿੰਦਾ ਕਾਗਜ਼ ਭਰਦੇ ਆ, ਕੋਈ ਕਹਿੰਦਾ ਗੇੜਾ ਦਿੰਨੇ ਆ, ਤੁਸੀਂ ਇਹਨੂੰ ਅੱਗੇ ਰੱਖ ਲਓ। ਅਸੀਂ ਆਖਿਆ ਜੇ ਅੱਗੇ ਰੱਖਦੇ ਆ, 15 ਤੋਂ ਬਾਅਦ ਰੱਖਦੇ, ਝੋਨੇ ਦੀ ਵਢਾਈ ਸ਼ੁਰੂ ਆ, ਗਾਹਾਂ ਕਣਕ ਵੀ ਬੀਜਣੀ ਆ। ਕੋਈ ਗੱਲ ਨਹੀਂ, ਝੋਨਾ ਵੱਢ ਲਿਓ, ਕਣਕ ਬੀਜ ਲਿਓ, ਉਦੋਂ ਬਾਅਦ 3 ਦਸੰਬਰ ਨੂੰ ਖੁੱਲਾ ਟਾਈਮ ਹੈ ਪੂਰੇ ਪੰਜਾਬ 'ਚ, ਉਦੋਂ ਪਹਿਲਾਂ ਤੁਰਾਂਗੇ। ਤੇ ਐਲਾਨ ਆ, ਸ਼ਰੇਆਮ ਐਲਾਨ ਹੈ। ਜੇ 18 ਜੂਨ ਨੂੰ ਅਸੀਂ ਕਿਹਾ ਸੀਗਾ ਨਾ ਵੀ ਬੰਦ ਕਰਾਂਗੇ ਤਾਂ ਬੰਦ ਕਰਾਂਗੇ ਯਾਰ। ਫਿਰਦੇ ਹੋ, ਉਹ ਤੁਹਾਡੇ ਜਵਾਕ ਨਹੀਂ ਪੈਦਾ ਹੋਣੇ ਜਵਾਕ ਓਏ। ਸਾਰੇ ਪਾਣੀ 'ਚ ਯੂਰੇਨੀਅਮ ਆ ਗਿਆ, ਧਰਤੀ ਹੇਠਾਂ ਯੂਰੇਨੀਅਮ ਆ ਗਿਆ, ਦਰਿਆਵਾਂ ਦੇ ਪਾਣੀਆਂ 'ਚ ਯੂਰੇਨੀਅਮ ਆ ਗਿਆ। ਕਿਵੇਂ ਬਚੋਗੇ? ਪੁਲਿਸ ਵਾਲੇ ਖੜੇ ਆ, ਪਾਣੀ ਨਹੀਂ ਪੀਂਦੇ? ਭਗਵੰਤ ਮਾਨ ਪਾਣੀ ਨਹੀਂ ਪੀਂਦਾ? ਇਹਨਾਂ ਦੇ ਵਰਕਰ ਪਾਣੀ ਨਹੀਂ ਪੀਂਦੇ? ਉਹ ਪਾਣੀ ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਾਰੇ ਪੀਂਦੇ ਆ। ਉਹ ਪਾਣੀਆਂ ਦਾ ਜੀਵਨ ਆ। ਉਹ ਖੜ ਕੇ ਦੇਖਿਓ ਕਿਤੇ ਬੁੱਢੇ ਦਰਿਆ ਤੇ ਆ ਕੇ ਖੜ ਕੇ ਦੇਖਿਓ, 10 ਮਿੰਟਾਂ 'ਚ ਬੇਹੋਸ਼ ਹੋ ਕੇ ਡਿੱਗ ਪਓਗੇ ਓਏ। ਜਿਹੜੀਆਂ ਜ਼ਹਿਰਾਂ ਲੋਕੋ ਤੁਸੀਂ ਪੀ ਰਹੇ ਆ, ਹੱਥ ਬੰਨ੍ਹ ਕੇ ਬੇਨਤੀ ਆ ਪੰਜਾਬ ਦੇ ਲੋਕੋ, ਉਹ ਛੱਡ ਦੋ ਇਹਨਾਂ ਦੀਆਂ ਚੱਪਲਾਂ ਚੱਟਣੀਆਂ ਉਹ ਲੀਡਰਾਂ ਦੀਆਂ।